ਨਾਭਾ ਵਿਖੇ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਰੇਲਾਂ ਰੋਕਣ ਦਾ ਐਲਾਨ। ਪੁਲਿਸ ਵੱਲੋਂ ਰੇਲਵੇ ਟਰੈਕ ਤੇ ਭਾਰੀ ਪੁਲਿਸ ਫੋਰਸ ਤਾਇਨਾਤ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਿਜਲੀ ਸੋਧ ਕਾਨੂੰਨ ਰੱਦ ਕਰਨ ਦੀ ਮੰਗ ਨੂੰ ਲੈ ਕੇ ਅੱਜ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ, ਉੱਥੇ ਹੀ ਰੇਲਵੇ ਟਰੈਕ ਦੇ ਨੇੜੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਹੈ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਗੁਰਪ੍ਰੀਤ ਸਿੰਘ ਬਰਾਸਟ ਦੀ ਨਾਭਾ ਤੋਂ ਰਿਪੋਰਟ।
ਇਹਨਾਂ ਦੀਆਂ ਡਾਂਗਾਂ ਖਾ ਕੇ, ਇਹਨਾਂ ਦੀਆਂ ਗਾਲਾਂ ਖਾ ਕੇ, ਇਹਨਾਂ ਦੇ ਬਾਈ ਤਸ਼ੱਦਦ ਪਹਿਲਾਂ ਲੰਮੇ ਸਮੇਂ ਤੋਂ ਸਹਿ ਚੁੱਕੇ ਹਾਂ ਅਸੀਂ, ਕਿਉਂਕਿ ਅੱਜ ਦੇ ਨਹੀਂ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਤੋਂ ਲੈ ਕੇ ਜਥੇਬੰਦੀਆਂ 'ਚ ਚੱਲ ਰਹੇ ਹਾਂ। ਲੋਕਾਂ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਪੁਲਿਸਾਂ ਚਾਹੇ ਸਰਕਾਰਾਂ, ਇਹ ਸਿਰਫ ਜੋਕਾਂ ਦੀ ਗੱਲ ਕਰਦੀਆਂ ਹੁੰਦੀਆਂ ਨੇ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ।
ਕਿੰਨੇ ਵਜੇ ਤੱਕ ਲੱਗੂ ਧਰਨਾ?
3 ਵਜੇ ਤੱਕ ਜੀ, 1 ਤੋਂ ਲੈ ਕੇ 3 ਵਜੇ ਤੱਕ। 3 ਵਜੇ ਸਾਡੀ ਸਮਾਪਤੀ ਆ।
ਨਹੀਂ, ਅੱਜ ਤੁਸੀਂ ਪਹਿਲਾਂ ਤਾਂ ਬੋੜਾ ਨਾਭੇ ਪੁਲ ਦੇ ਥੱਲੇ ਟਰੈਕ ਤੇ ਬੈਠਣ ਦੀ ਤਿਆਰੀ ਸੀ, ਫਿਰ ਪ੍ਰੋਗਰਾਮ ਕਿਵੇਂ ਚੇਂਜ ਹੋ ਗਿਆ?
ਦੇਖੋ
ਜੀ, ਅੱਜ ਹੁਸ਼ਿਆਰੀ ਕੀਤੀ ਹੈ, ਚਕਮਾ ਦਿੱਤਾ ਹੈ।
ਕੋਈ ਚਕਮਾ ਨਹੀਂ ਵੀਰਾ, ਇਹ ਲੋਕ ਤਾਕਤ ਆ ਤੇ ਜਿੱਧਰ ਨੂੰ ਬਾਈ ਲੋਕ ਤਾਕਤ ਚਲੀ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ ਬੜੇ ਬੜੇ ਪ੍ਰਸ਼ਾਸਨ ਦੇ ਮੂੰਹ।
ਗੱਲਬਾਤ ਅੱਜ ਗਮਦੂਰ ਜੀ ਧਰਨਾ ਲਗਾਇਆ ਗਿਆ ਰੇਲਵੇ ਰੋਕੋ।
ਜੀ, ਸਾਡੀਆਂ ਰਹਿੰਦੀਆਂ ਮੰਗਾਂ, ਬਿਜਲੀ ਬੋਰਡ ਦੀ ਮੰਗ ਆ ਜਾਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ, ਬਾਈ ਆਹ ਪੂਰਾ ਪ੍ਰਸ਼ਾਸਨ ਖੜਾ ਸੀ। ਇਹਨਾਂ ਦੇ ਐਪਲੀਕੇਸ਼ਨਾਂ ਦੇ ਦੇ ਕੇ ਜਿਹੜਾ ਇਹਨਾਂ ਦਾ ਕੰਮ ਸੀ, ਇਹਨਾਂ ਨੇ ਉਹ ਚੋਰੀ ਦਾ ਸਮਾਨ ਕਢਵਾਉਣਾ ਸੀ, ਅਸੀਂ ਉਹਨਾਂ ਨੂੰ ਸਮਾਨ ਵੀ ਕਢਵਾ ਕੇ ਦਿੱਤਾ। ਬਈ ਉਹ ਚੋਰ ਸਰੇਆਮ ਬਾਜ਼ਾਰ ਦੇ ਵਿੱਚ ਵੀਡੀਓ ਪੋਸਟਾਂ ਪਾਉਂਦੇ ਫਿਰਦੇ ਆ, ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਇਹ ਜਿਹੜਾ ਮੋਰਚਾ ਲਾਇਆ ਹੋਇਆ। ਸੋ ਵੱਡੇ ਪੱਧਰ ਤੇ ਜਾਣੀ ਹਜੇ ਤਾਂ ਅੱਜ ਸੰਕੇਤਕ ਧਰਨਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਆਉਣ ਵਾਲੇ ਦਿਨਾਂ 'ਚ ਬਾਈ ਡੀਸੀ ਦਫ਼ਤਰ ਬੈਠਾਂਗੇ।
ਕੀ ਕੀ ਮੰਗਾਂ ਨੇ ਜੀ ਹੁਣ ਤੁਹਾਡੀਆਂ ਅੱਗੇ?
ਹਾਂਜੀ?
ਮੰਗ ਕੀ ਕੀ ਹੈ ਜੀ?
ਮੇਨ ਮੰਗ ਹੈਗੀ ਜੀ ਸਾਡਾ ਜਿਹੜਾ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਆ, ਉਹਦੀ ਭਰਵਾਈ, ਜਿਹੜੇ ਚੋਰ ਨੇ ਬਾਈ ਉਹਨਾਂ ਨੂੰ ਸਜ਼ਾਵਾਂ ਦਿਵਾਉਣਾ। ਦੂਜੀ ਮੰਗ ਆ ਸਾਡੀ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਹੋਣ ਜਾ ਰਿਹਾ, ਉਹਨੂੰ ਵਾਪਸ ਕਰਾਉਣਾ ਉਸ ਬਿੱਲ ਨੂੰ।
ਕਿੰਨੇ ਵਜੇ ਤੱਕ ਚੱਲਣਾ ਜੀ ਧਰਨਾ?
ਇਹ 3 ਵਜੇ ਤੱਕ, 2 ਤੋਂ 3।